ਦੁਖ ਤਲ ਗੁਰ ਸੇਵੀਐ ਅਹਨਿਸ ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤਿ ਖਸਮ ਦੀ ਨੂਰ ਸੋ ਹੂੰ ਕੁਰਸੋ ਹੂੰ ਝਟੀ ਐ ਤੂਦ ਡਿਠੇ ਸੱਚੇ ਬਾਦਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚੇ ਬਾਦਸ਼ਾਹ ਸ਼ਿਰਸ਼ੋ ਦਾ ਸ਼ੋਹ ਜਿਸ ਪਾਸ ਬਹਟਿਓ ਸੋਹੀਏ ਸਭਨਾ ਦਾਈਸੋ ਸਜਣ ਸੱਚਾ ਅਬਾਤਸ਼ਾ ਸ਼ਿਰਸ਼ੋ ਦਾ ਸ਼ਾਹ ਜਿਸ ਪਾਸ ਵਹਟਿਓ ਸੋਹੀਐ ਸਭਨਾ ਦਾ ਵੀ ਸਾਹ ਸਤਨਾ ਸਰੀ ਮਹੱਲਾ ਚੌਥਾ ਕਰ ਪਹਿਲਾ ਚੌਪਦੇ ਇੱਕ ਓੰ ਸਤ ਗੁਰ ਪ੍ਰਸਾਦ ਮੇਰਾ ਹੀ ਰੈ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ 길 ਬਿਖ ਦੁਖ ਉਤਰੇ ਗੁਰ ਨਾਮ ਦੀਓ ਰਨ लाथा ਮੇਰੇ ਹੀ ਰ ਰਤਨ ਨਾਮ ਹਰ ਬਸਿਆ ਸਤਿ ਧਰਿਓ ਮੇਰਾ ਮਾਥਾ ਜਨਮ ਜਨਮ ਕੀ ਕਿਲ ਬਿਖ ਦੁੱਖ ਉਤਰੇ ਗੁਰ ਨਾਮ ਦੀਓ ਰਨ ਲਾਥਾ आज राम नाम सब ਅਰਥਾ ਗੁਰਪੂਰ ਹਰ ਨਾਮ ਦਿਰਡਾਇਆ ਮਨ ਨਾਵੇ ਜੀਵਨ ਰਹਾ ਬਿਨ ਗੁਰ ਮੂਡ ਭਏ ਹੈ ਮਨ ਮੁਖ ਤੀ ਮੋਹ ਮਾਇ ਨਿਤ ਫਾਥਾ ਤਿਨ ਸਾਧੂ ਚਰਨ ਨ ਸੇਵ ਕਬਹੂ ਸਭ ਜਨਮ ਆਕਾਥਾ ਜਿਨ ਸਾਧੂ ਚਰਨ ਸਾਧ ਪਗ ਸੇਵੇ ਤਿੰਨ ਸਫਲਿਓ ਜਨਮ ਸਨਾਥਾ की ਜਦਾਸ ਦਾਸ ਦਾਸ ਦਸਨ ਕੋ ਹਰ ਦਿਆ ਤਾਰ ਜਗੰਨਾਥਾ ਹਮੇਂ ਅੰਦਲੀ ਗਿਆਨਹੀਨ ਅਗਿਆਨੀ ਕਿਉ ਚਲਹਿ ਮਾਰਗ ਪੰਥਾ ਹਮ ਅੰਦਲੇ ਕਾ ਗੁਰ ਅੰਚਲ ਦੀਜੈ ਜਨ ਨਾਨਕ ਚਲਹਿ ਮਿਲੰਥਾ ਅੰਦule ਗਿਆਨਹੀਨ ਅਗਿਆਨੀ ਕਿਉ ਚੱਲੈ ਮਾਰਗ ਪੰਥਾ ਹਮ ਅੰਦule ਕਾ ਗੁਰ ਅੰਚਲ ਦੀਜੈ ਜਨ ਨਾਨਕ ਚਲ ਹੈ ਮਿਲੰਥਾ ਵਾਹੀ ਗੁਰੂ ਜੀ ਕਾ ਖਾਲਸਾ